ਠੀਕ ਹੈ। ਤੇ ਆ ਸਾਡੀ ਮੋਟੋ ਆ ਗਈ ਇੱਕ ਜੀਵ ਜੰਤੂ।
ਮੇਰੀ ਵੀਡੀਓ ਆ ਤੇ ਦੇਖ ਲੈ ਚੁੰਨੀ।
ਤੇ ਆ ਸਾਡੀ ਆ ਗਈ ਜੀਵ ਜੰਤੂ ਮਸਾਂ।
ਤੂੰ ਏਡਾ ਸ਼ੋਲ ਲਈ ਫਿਰਦੀ ਨਹੀਂ ਕਰਨੀ।
ਆ ਐਡਾ ਸ਼ਾਲ ਲਈ ਫਿਰਦੀ ਆ ਇਹ। ਧੁੱਪ ਵੇਖੋ, ਇੰਨੀ ਧੁੱਪ ਹੈ ਤੇ ਛਾਲ ਵੇਖ, ਸਾਲੂ ਲਈ ਫਿਰਦੀ ਆ ਇਹ।
ਮੈਂ ਕਹਿੰਦਾ ਡੈਡੀ ਨੂੰ ਵੀਡੀਓ ਪਤਾ ਨਹੀਂ।
ਹਾਂ, ਤੇ ਆ ਵੇਖ ਮੋਟਰਸਾਈਕਲ ਸਾਡਾ ਤੇ ਆ ਕਰਦਾ Kartik। ਤੇ ਇਸ ਤੋਂ ਬਾਅਦ ਆਪਾਂ ਨਹਾ ਧੋ ਕੇ ਚੱਲਾਂਗੇ ਦੂਜੇ ਘਰੇ ਇੱਕ ਵਾਰੀ। ਨਹੀਂ ਸੱਚ, ਉਧਰ ਕਰ ਸਫਾਈ ਕਰਕੇ ਆਉਣੇ, ਕਸੇ ਲੈ ਕੇ ਚੱਲਦੇ ਆਪਾਂ। ਕੰਮ ਕਰਦੇ ਮੁੜ ਕੇ। ਸਾਡਾ ਪਸ਼ੂ ਸਿੰਘ ਅੱਜ ਆਪਦਾ ਮੋਟਰਸਾਈਕਲ ਧੋਈ ਜਾਂਦਾ, ਨਵਾਂ ਲਿਆਂਦਾ ਸੀ ਸਪਲੈਂਡਰ। ਤੇ ਉਹ ਸਾਡੀ ਮੋਟੋ ਹੈ ਲੱਗੀ ਵੀ ਝਾੜੂ।
ਵਿਊ ਨਹੀਂ ਆਉਂਦੇ ਉਹਦੇ ਕਿਉਂ ਬਣਾਉਣਾ? ਵਿਊ ਨਹੀਂ ਆਉਂਦੇ ਉਹਦੇ ਤੇ।
ਸਹੀ ਗੱਲ ਆ, ਉਹਦੇ ਚੱਕਰ ਸਾਡੇ ਵਿਊ ਖਤਮ ਹੋਏ ਪਏ, ਪਤਾ ਨਹੀਂ ਕੀ ਦਿੱਕਤ ਹੋਈ ਪਈ ਹੈਗੀ। ਤੇ ਆਹ ਮੋਟਰਸਾਈਕਲ ਧੋਈ ਜਾਂਦਾ ਹੈ। ਬਾਲਟੀ ਤਾਂ ਸਾਡੀ ਇੱਕ ਜੁੰਡੇ ਜਿਹੇ ਖਿਲਾਰੀ ਫਿਰਦੀ ਹੈ ਇੱਧਰ ਹੈ ਰਵੀਨਾ ਟੰਡਨ। ਤੇ ਇੱਧਰ ਸਾਡਾ Kartik ਸਾਹਿਬ ਬੈਠੇ ਹੈਗੇ।
ਬਾਲਟੇ ਐਂ ਕਰ ਰੱਖੇ ਬੂਈਆਂ ਚ ਬੰਦ
Kartik ਸਾਹਿਬ, ਹੈਲੋ।
Kartik ਦਾ ਬੜਾ ਪਿਆ ਜਿਵੇਂ ਕੈਂਡੀ ਕ੍ਰਸ਼ ਦਾ ਬੰਬ ਹੁੰਦਾ।
ਖੜ ਜਾ, ਮਾਰ ਜਾ ਕੁੱਤਿਆ ਤੂੰ।
ਕਹਿੰਦੇ ਆ ਲੈ, ਆ ਮੇਰੀ ਵੀਡੀਓ 'ਚ ਸੱਤਿਆਨਾਸ਼ ਮਾਰਤੀ ਨੇ। ਤੇ ਆ ਗਿਆ ਕਾਕਾ।
ਇਹ ਬਹੂ ਬਹੂ ਕਰੀ ਜਾਂਦੇ ਨੇ ਕਰੀੜ ਜੀ, ਇਹ ਚਾਰ ਮਾਰ ਖੁੱਡੇ।
ਤੇ ਹੋਰ ਯਾਰ ਪਤਾ ਨਹੀਂ ਕੀ ਕਰੀ ਜਾਂਦਾ। ਕਰ ਲੈ ਸਾਹਿਬ, ਹੋ ਗਿਆ ਕੀ ਹੋ ਗਿਆ? ਮਸਤਾ ਨਹੀਂ ਪੜਦਾ ਤਾਂ।
ਨਹੀਂ।
ਅੱਛਾ, ਹਜੇ ਤੱਕ ਨੰਬਰ ਨਹੀਂ ਆਇਆ ਹੈਗਾ।
ਤੂੰ ਵੀ ਯਾਰ ਵੀਡੀਓ ਦੂਜੋ ਬਣਾ ਦੇ ਨਾ।
ਕਰਮਾਂ ਵਾਲੀ ਲਾਈਟ ਹੈ।
ਮੋਟਰਸਾਈਕਲ ਹੈ ਉਦੋਂ ਕਰਮਾਂ ਵਾਲਾ ਮੈਂ ਤੇ ਬਿਨ।
ਹਾਂ, ਤੇ ਆ ਇਹਦਾ ਬਣਿਆ ਮੋਟਰਸਾਈਕਲ ਬਣਿਆ, ਸੱਚ ਬਣਿਆ ਕਿ ਨਹੀਂ? ਇੱਧਰ ਸਾਡੀ ਲੋਥ ਹੈ, ਉਹ ਸਾਡੀ ਘਰੇ ਕੁੱਤੀ ਪਹੁੰਚੇ। ਸੱਚ ਸਾਡੀ ਮੋਟਰ ਨੇ ਫੁੱਲ ਬੂਟੀਆਂ ਬਣਾਈਆਂ ਸੀਗੀਆਂ।
ਦੇਖ ਲਿਆ ਇਹਨੇ।
ਘਰੇ ਆ ਸਾਫ ਸਫਾਈ ਦੇਖੋ, ਕਹੇ ਕਲੀ ਕੁਲੀ ਪੂਰੀ ਫੇਰ ਰੱਖੀ ਹੈ। ਦੀਵਾਲੀ ਦਾ ਮਾਹੌਲ ਹੈਗਾ। ਤੇ ਸਾਡੇ Kartik ਦੀ ਖੇਡ ਪਈ ਹੈ, ਜਗਦਾ ਵੀ ਹੈ, ਵੱਜਦਾ ਸੱਚ। ਨਹੀਂ ਹੁਣ ਨਹੀਂ ਵੱਜਿਆ। ਤੇ ਆ ਮੋਰਨੀ ਬਣਾਉਣੀਆਂ ਨੇ, ਹਜੇ ਇਹਦੀ ਅੱਧੀ ਪੈਂਡਿੰਗ 'ਚ ਪਈ ਹੈ ਕੰਧ ਤੇ। ਤੇ ਫੁੱਲ ਬੂਟੀਆਂ ਆ ਸਾਡੀ ਨੈਣਸੀ ਹੈ। ਤੇ ਗੱਦੇ ਗੁੱਡੇ ਕੱਢ ਕੇ ਰੱਖ ਕੇ ਸੱਟ ਰੱਖਿਆ ਬਾਹਰ। ਚਲੋ ਜੀ, ਤੇ ਇੱਧਰ ਆ ਪੂਰੇ ਲੱਗਿਆ ਪਿਆ ਕੰਮ ਕਰਦੇ।
ਨਾਲ ਲੈ ਕੇ ਜਾਣਾ ਹੋਇਆ ਜਿੰਮ 'ਚ? ਜਿੰਮ 'ਚ ਲੈ ਕੇ ਜਾਣਾ ਮੈਂ।
ਕਿਹਨੂੰ ਜਿੰਮ ਚ ਲਾ ਕੇ ਜਾਂਦਾ?
ਉਹ ਦੂਜਾ ਉਹ ਜਾਂਦਾ ਹੁੰਦਾ।
ਚੱਲੀ।
ਇੱਧਰ ਆ ਚੀਜ਼ਾਂ ਵੇਖੋ ਯਾਰ ਤੁਸੀਂ, ਵਾਲਾਂ ਨੂੰ ਵਟੇ ਦੇਈ ਜਾਂਦੀ ਹੈ। ਵੇਖ ਤੁਸੀਂ, ਦੇਖੀ ਜ਼ੁਲਫਾਂ ਵੇਖਦੀਆਂ। ਲੈ ਉਹ ਥੱਲੇ ਗੰਢ ਦੇ ਲਈ ਵਾਲਾਂ ਨੂੰ
ਨਹੀਂ ਨਹੀਂ, ਬਣਾ ਦੇ ਵੀਡੀਓ।
ਹੈ।
ਕੱਲੀ ਬਣਾ ਦੇ ਰੀਲ ਬਣਾ।
ਤੇ ਆ ਲੈ ਇਹਦੀ ਕਾਹਦੀ ਰੀਲ ਬਣਾਉਣੀ ਹੈ?
ਰੀਲ ਬਣਾਉਣੀ ਹੈ ਯਾਰ ਐਵੇਂ ਐਵੇਂ ਬਲੌਗਰ ਬੜਾ।
ਵੱਡਾ ਬਲੌਗਰ ਤੂੰ। ਤੇ ਉਹ ਸਾਡਾ ਐਟਮ ਆ, ਉਹ ਜਮਾਂ ਹੀ।
ਐਟਮ ਜਾਂਦੀ ਦੇਖੀ ਹੁਣ ਤੂੰ।
ਚਲੋ ਜੀ, ਆਪਾਂ ਆ ਕੇ ਸਿੱਧਰ ਕਰੇ ਤੇ ਸਾਫ ਸਫਾਈ ਕਰਤੀ। ਆ ਸਾਡਾ ਗੇਟ ਕਾਫੀ ਗੰਦ ਵੱਜਿਆ ਪਿਆ ਸੀ ਇੱਥੇ। ਤੇ ਇੱਧਰ ਇੱਕ ਕਮਰਾ ਹੈਗਾ ਖਾਲੀ ਇਹ ਵੀ। ਤੇ ਮੰਜੇ ਨੂੰ ਸਾਰਿਆਂ ਨੂੰ ਸਿਉਂਕ ਆ ਗਈ, ਪਤਾ ਨਹੀਂ ਕੀ ਹੋ ਗਿਆ ਸੀਗਾ। ਤੇ ਆਪਾਂ ਸਾਫ ਸਫਾਈ ਕਰਕੇ ਇੱਧਰ ਕਰਤੇ। ਆਹ ਲੱਕੜਾਂ ਅਸੀਂ ਅੰਦਰ ਸਾਂਭ ਰੱਖੀਆਂ ਕਿਉਂਕਿ ਇੱਧਰ ਲੈ ਜਾਂਦੇ ਕੋਈ ਨਾ ਕੋਈ। ਤੇ ਮੰਮੀ ਲੱਗੀ ਪਈ ਬਾਬੀ ਜਗ੍ਹਾ ਸਾਫ਼ ਕਰਨ। ਆ ਇੱਧਰ ਟੱਪਣ ਨੂੰ ਥਾਂ ਤਾਂ ਕਰਕੇ ਸਾਫ਼ ਕੀਤਾ। ਆ ਬਾਲੇ ਪੁਰਾਣੇ ਹੁੰਦੇ ਸੀਗੇ। ਤੇ ਸਾਡਾ ਗੇਟ ਘਰ। ਤੇ ਆਪਾਂ ਹੁਣ ਚੱਲਦੇ ਹਾਂ ਘਰੇ ਸਾਫ਼ ਸਫਾਈ ਕਰਕੇ।